Samana police ਵੱਲੋਂ ਸਮਾਣਾ ਸਰਕਾਰੀ ਹਸਪੀਟਲ ਦੇ ਸਾਹਮਣੇ ਮੈਡੀਕਲ ਸਟੋਰ ਤੋਂ ਲੂਟਪਾਟ ਦੀ ਘਟਨਾ ਕਰਨ ਦੇ ਮਾਮਲੇ ਵਿੱਚ ਦੋ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਡੀਐਸਪੀ ਸਮਾਣਾ ਨੇਹਾ ਅਗਰਵਾਲ ਜੀ।
ਅਸੀਂ ਕਾਫੀ ਟਾਈਮ ਤੋਂ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਜਿਹੜੇ ਵਿਕਟਿਮ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਇਹਨਾਂ ਕੋਲ ਮੋਟਰਸਾਈਕਲ ਹੈਗਾ ਇੱਕ ਯਾਮਾਹਾ ਮੋਟਰਸਾਈਕਲ ਤੇ FZ motorcycle. ਤਾਂ ਅਸੀਂ ਨਾਕਾ ਲਾਇਆ ਹੋਇਆ ਸੀਗਾ ਰਾਜਲਾ ਰੋਡ ਤੇ ਸਾਡੇ, ਤਾਂ ਉੱਥੇ ਇਹ ਮੋਟਰਸਾਈਕਲ ਸਾਡੇ ਮਤਲਬ ਇਹ ਦੋਨੋਂ ਕਾਬੂ ਆਏ ਸੀਗੇ।
ਤੇ ਇਹਨਾਂ ਤੋਂ ਬਰਾਮਦਗੀ ਕਿੰਨੀ ਹੋਈ ਹੈ? ਕੀ ਸ਼ਿਕਾਇਤਕਰਤਾ ਨੇ ਕਿੰਨੀ ਰਕਮ ਕਹੀ ਸੀ ਆਪ ਜੀ ਨੇ ਲਿਖਾਈ ਸੀ?
ਸ਼ਿਕਾਇਤਕਰਤਾ ਨੇ 60-65 ਹਜ਼ਾਰ ਰੁਪਏ ਕਹੇ ਸੀਗੇ, ਬਟ ਇਹਨਾਂ ਨੇ ਮੰਨਿਆ 48,000 ਰੁਪਏ ਕੈਮਿਸਟ ਤੋਂ ਖੋਹ ਕੀਤੇ ਸੀਗੇ ਤੇ ਅਸੀਂ ਹਜੇ ਤੱਕ 10,000 ਰੁਪਏ ਦੀ ਤਾਂ ਕਰਾ ਲਈ ਹੈ ਰਿਕਵਰੀ।
ਰਿਕਵਰੀ।
ਸਾਡੀ ਕੋਸ਼ਿਸ਼ ਹੈ ਹੋਰ ਰਿਕਵਰੀ ਹੋਵੇ ਇਹਨਾਂ ਤੋਂ।
ਹੋਰ ਵਾਰਦਾਤਾਂ ਕਿੱਥੇ ਕਿੱਥੇ ਕੀਤੀ ਇਹਨਾਂ ਨੇ?
ਇਹਨਾਂ ਨੇ ਜਦੋਂ ਕੈਮਿਸਟ ਤੇ ਗਏ ਨੇ, ਉਸ ਤੋਂ ਪਹਿਲਾਂ ਇੱਕ ਸਾਹਿਲ ਫਲਾਵਰ ਸ਼ਾਪ ਹੈ ਆਪਣਾ MC road ਤੇ, ਪਹਿਲਾਂ ਉੱਥੇ ਗਏ ਸੀਗੇ ਇਹ, ਉੱਥੋਂ ਭਜਾ ਦਿੱਤੇ ਗਏ ਸੀਗੇ। ਫਿਰ ਇਹ ਗਏ ਸੀਗੇ ਇਹਨਾਂ ਦੇ ਕੈਮਿਸਟ ਤੇ। ਫਿਰ ਹਫਤੇ ਬਾਅਦ ਇਹਨਾਂ ਨੇ ਇੱਕ ਪਸਿਆਣੇ ਥਾਣੇ 'ਚ ਗੁਰਮਤ ਇਨਕਲੇਵ ਹੈਗਾ, ਉੱਥੇ ਵੀ ਕਰਿਆਨੇ ਦੀ ਦੁਕਾਨ ਤੇ ਸੇਮ ਇਸੇ ਤਰ੍ਹਾਂ ਨਾਲ ਖੋਹ ਕੀਤੀ ਸੀਗੀ। ਹਾਂਜੀ, ਇਹਨਾਂ ਦੀ ਪੁੱਛਗਿੱਛ 'ਚ ਇਹ ਸਾਹਮਣੇ ਆਇਆ ਕਿ ਇਹ ਨਸ਼ਾ ਕਰਦੇ ਨੇ ਤੇ ਨਸ਼ਾ ਜਿਹੜਾ ਹੈਗਾ ਹਰਿਆਣੇ ਤੋਂ ਲੈ ਕੇ ਆਉਂਦੇ ਨੇ ਇਹ। ਅਸੀਂ ਇੱਕ ਪ੍ਰੈਕਟਿਸ ਸਟਾਰਟ ਕੀਤੀ ਹੈ, ਜਿਹੜੇ ਵੀ ਸਾਡੇ ਏਰੀਆ ਦੇ ਹੈਬਿਚੁਅਲ ਆਫੈਂਡਰਸ ਨੇ, ਉਹਨਾਂ ਦੇ ਅਸੀਂ 110 ਦੇ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਉਹਨਾਂ ਦੇ ਖਿਲਾਫ, ਤੇ ਇਸ ਤਰ੍ਹਾਂ ਦੀ ਵਾਰਦਾਤ ਨਾ ਹੋਵੇ ਉਹਦੇ ਵਾਸਤੇ ਅਸੀਂ 3 PCR motorcycle ਦਿਨ ਰਾਤ ਦੇ ਚਾਲੂ ਕੀਤੇ ਹੈ। ਇਸ ਤੋਂ ਇਲਾਵਾ ਅਸੀਂ 6 ਮੋਬਾਈਲ ਪੈਟਰੋਲਿੰਗ ਨਾਕਾਜ਼ ਸ਼ਾਮ ਦੇ ਟਾਈਮ, ਸ਼ਾਮ ਨੂੰ 6 ਵਜੇ ਤੋਂ ਲੈ ਕੇ 1 ਵਜੇ ਤੱਕ ਅਸੀਂ ਐਕਟਿਵ ਕੀਤੇ ਹੈ।
ਇਸ ਤਰ੍ਹਾਂ ਮੈਡਮ, ਅੱਜ ਕੱਲ੍ਹ ਧੁੰਦ ਜ਼ਿਆਦਾ ਹੈ, ਬੰਦਾ ਨਜ਼ਦੀਕ ਤੋਂ ਦਿਖਾਈ ਨਹੀਂ ਦਿੰਦਾ, ਉਹਨਾਂ ਨੂੰ ਮਤਲਬ ਵਾਰਦਾਤ ਕਰ ਦਿੰਦੇ ਉਹ ਲੋਕ, ਉਹਨਾਂ ਨੂੰ ਕਾਬੂ ਕਿਸ ਤਰ੍ਹਾਂ ਹੈ ਮਤਲਬ ਇਹਦੇ ਲਈ ਖਾਸ?
ਉਹ ਇਸੀ ਚੀਜ਼ ਦਾ ਫਾਇਦਾ ਲੈਂਦੇ ਨੇ ਕਿ ਨਾ ਤਾਂ CCTV camera ਚਾਹੇ ਧੁੰਦ ਕਰਕੇ, ਇਹ ਵੀ ਅਸੀਂ ਬਹੁਤ ਐਫਰਟ ਕਰਕੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕਰਕੇ ਇਹਨਾਂ ਨੂੰ ਕਾਬੂ ਕੀਤਾ ਹੈ।
ਇਹ ਨੇਹਾ ਅਗਰਵਾਲ ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਵੀ ਜਿਹੜੇ ਕਥਿਤ ਆਰੋਪੀ ਹੈ ਇਹ ਨਸ਼ਾ ਕਰਦੇ ਹੈ ਔਰ ਨਸ਼ੇ ਦੇ ਕਾਰਨ ਹੀ ਇਸ ਤਰ੍ਹਾਂ ਦੀ ਵਾਰਦਾਤਾਂ ਕਰ ਰਹੇ ਹੈ, ਲੇਕਿਨ ਇਹਨਾਂ ਦੇ ਖਿਲਾਫ ਵੀ ਲਗਾਤਾਰ ਪੁਲਿਸ ਕਾਰਵਾਈ ਕਰ ਰਹੀ ਹੈ ਔਰ ਇਹਨਾਂ ਨੂੰ ਫੜਨ ਦੇ ਲਈ ਸਫਲਤਾ ਹਾਸਲ ਕੀਤੀ ਹੈ। ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।